ਵੀਡੀਓ ਦੇ ਨਾਲ ਬਣੇ ਰਹੋ, ਲਾਸਟ ਤੇ ਤੁਹਾਡੇ ਨਾਲ ਫੁੱਲ ਵੀਡੀਓ ਸਾਂਝੀ ਵੀ ਕਰਾਂਗੇ। ਪੰਜਾਬੀ ਸਾਡੇ ਜਿੱਥੇ ਵੀ ਜਾਂਦੇ ਆ, ਫਿਰ ਧੱਕ ਹੀ ਪਾਉਂਦੇ ਆ। ਫਿਰ ਸਰਦਾਰ ਬੰਦਾ ਆਪਣਾ ਬਾਈ ਪੰਜਾਬੀ ਇਸ ਦਾ ਚੈਲੰਜ ਐਕਸੈਪਟ ਕਰ ਲੈਂਦਾ ਹੈ। ਤਾਂ ਇਹ ਕਹਿੰਦਾ ਹੈ ਸਰਦਾਰ ਵੀਰਾ ਉਹਨੂੰ ਕਿ ਜਿਹੜਾ ਪਹਿਲਾਂ ਹਟ ਗਿਆ ਡੰਡ ਲਾਉਣੋਂ ਤਾਂ ਉਹੀ ਹਾਰ ਗਿਆ। ਤਾਂ ਦੇਖਦੇ ਦੇਖੋ ਫਿਰ ਅੱਗੇ ਕਰਦੇ ਹਾਂ ਤੁਹਾਡੇ ਨਾਲ ਫੁੱਲ ਵੀਡੀਓ ਵੀ ਸਾਂਝੀ।
Yes, sir. Let's do this.
Dios los bendiga. Que tengan un hermoso camino a casa, de verdad, con mucho cuidado. Gracias a todos los latinos, extranjeros, donde sea que sean. De verdad, muchísimas gracias. Y eso es todo de mi parte. Gracias, de verdad. Hasta la próxima. Aquí estoy todos los días. Cuídense mucho. Los amo. Besos.
ਚੱਕ ਦੇ।
Y adiós.
ਚੱਲਣ ਦੇ, ਚੱਲਣ ਦੇ। Oh, that's mine. Alright, alright. ਚੱਲ ਬਾਬਾ, ਚੱਲ। ਚੱਲ, ਚੱਲ, ਚੱਲ। ਚੱਲ, ਚੱਲ, ਚੱਲ।
Let's go! Let's go!
Let's go!
Let's go!
Three more.
Jorge is killing it! This guy's strong.
Yeah.
He beat me. I love it. I love it.
ਹਾਂਜੀ, ਵੀਡੀਓ ਤੁਹਾਨੂੰ ਵੀ ਕਿੱਦਾਂ ਦੀ ਲੱਗੀ ਤਾਂ ਇੱਕ ਸਰਦਾਰ ਵੀਰ ਲਈ ਕਮੈਂਟ ਜ਼ਰੂਰ ਕਰ ਦਿਓ। ਪੰਜਾਬ ਦੀ ਹਰ ਇੱਕ ਵਾਇਰਲ ਖਬਰ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਦੋਸਤੋ।